ਲੱਗਿਆ ਪਿਆਰੇ ਜੀ, ਨਾਮ ਵਾਲਾ ਰੰਗ ਲੱਗਿਆ ਪਿਆਰੇ ਜੀ, ਨਾਮ ਵਾਲਾ ਰੰਗ ਲੱਗਿਆ ਪਿਆਰੇ ਜੀ, ਨਾਮ ਵਾਲਾ। ਵਾਹ ਵਾਹ। ਪੜਿਓ ਜੀ। ਪਿਆਰੇ ਜੀ, ਨਾਮ ਵਾਲਾ ਰੰਗ ਲੱਗਿਆ। ਪਿਆਰਿਓ, ਧਰਤੀ ਨੂੰ ਰੰਗ ਲੱਗਿਆ ਪਿਆਰਿਓ। ਪਿਆਰਿਓ, ਧਰਤੀ ਨੂੰ ਰੰਗ ਲੱਗਿਆ। ਭੈਣਾ ਪਿਆਰਿਓ, ਧਰਤੀ ਨੂੰ ਰੰਗ। ਰਿਸ਼ੀ ਨੇ ਤਪੱਸਿਆ ਕੀਤੀ ਐ, ਰਿਸ਼ੀ ਨੇ ਤਪੱਸਿਆ ਕੀਤੀ ਐ, ਰਿਸ਼ੀ ਨੇ ਤਪੱਸਿਆ ਕੀਤੀ ਐ, ਰਿਸ਼ੀ ਨੇ ਤਪੱਸਿਆ ਕੀਤੀ ਐ। ਬਾਬਾ ਬਾਬਾ, ਨਾਮ ਵਾਲਾ ਰੰਗ ਲੱਗਿਆ। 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 ਤਪੱਸਿਆ ਕੀਤੀ ਐ, ਨਾਮ ਵਾਲਾ ਰੰਗ ਲੱਗਿਆ।
ਹੋਰ ਸੇਵਾਦਾਰ ਜੀ, ਤੇਰੀ ਰਾਤ ਭਰ ਪੱਕੀ ਡਿਊਟੀ ਹੁੰਦੀ ਹੈ।
ਯਾਰ, ਤੂੰ ਬਹੁਤ ਲੇਟ ਆਉਂਦਾ ਯਾਰ।
ਮੈਂ ਹੁਣ ਕਿਆ ਕਰਾਂ, ਦੱਸ?
ਕਿੰਨੀ ਧੁੱਪਾਂ ਚੜ ਗਈ ਸਾਜਰੇ।
ਨਿੰਮੇ, ਲਾ ਦੇ, ਲਾ ਦੇ। ਕਿਆ ਹਾਲ ਹੈ? ਵਾਹ ਜੀ ਵਾਹ। ਲੋ ਬਾਈ, ਪੁਦੀਨਾ ਪੁਦੂਨਾ ਪਾਇਆ ਵਾ ਇਹਦੇ ਵਿੱਚ। ਪੁਦੀਨਾ ਪਿਆ, ਨਿੰਬੂ ਵੀ ਹੈ।
ਨਿੰਬੂ ਆ, ਪੁਦੀਨਾ ਇਹ ਸਾਰਾ ਸਮਾਨ ਹੈ, ਕਾਲਾ ਨੂਣ ਆ।
ਆ ਇੱਥੇ ਰੱਖ।
ਦਵਾਈਆਂ ਬੂਟੀਆਂ ਸਾਰੀਆਂ ਪਾਈਆਂ ਹੋਈਆਂ।
ਦਵਾਈ ਲੈਣ ਦੀ ਲੋੜ ਨਹੀਂ ਪਊਗੀ ਹੈ।
ਹਾਜ਼ਮੇ ਵਾਸਤੇ।
ਹਾਂ, ਠੀਕ ਹੈ।
ਸਾਧੂ ਨੇ ਤਪੱਸਿਆ ਕੀਤੀ।
ਮਨ ਸ਼ਾਂਤ ਹੋਣਾ ਹੈ ਪਰਮੇਸ਼ਰ ਦੇ ਨਾਮ ਨਾਲ। ਕਿਉਂ?
ਚਲ।
ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੇ
ਹੋਰ ਬਾਬਾ ਜੀ।
ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ।
ਹੈ। ਉਹ ਬਾਬਿਆਂ ਦੀ ਪਾ ਦਾਂਗੇ।
ਵਿੱਚ ਵੀ ਕਿਤੇ ਸੁੱਖ ਨਾ ਸਮਝ ਲਿਓ, ਕਿਉਂਕਿ ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ। ਕਹਿੰਦੇ ਜਿਹੜੇ ਘਰ ਵਿੱਚ ਬਹੁਤੀ ਮਾਇਆ ਹੋਵੇ ਨਾ, ਉਹਨੂੰ ਦਿਨ ਰਾਤ ਚਿੰਤਾ ਲੱਗੀ ਰਹਿੰਦੀ ਹੈ ਵੀ ਕਿਤੇ ਚੋਰੀ ਨਾ ਹੋ ਜਾਵੇ, ਕਿਤੇ ਡਾਕਾ ਨਾ ਪੈ ਜਾਵੇ, ਕਿਤੇ ਕੋਈ ਲੁੱਟ ਕੇ ਨਾ ਲੈ ਜਾਵੇ, ਕੋਈ ਠੱਗੀ ਨਾ ਮਾਰ ਕੇ ਲੈ ਜਾਵੇ। ਉਹਨੂੰ ਇਸੇ ਗੱਲ ਦੀ ਚਿੰਤਾ ਖਾਈ ਜਾਂਦੀ ਹੈ ਬੜੇ। ਤੋ ਸਾਧ ਸੰਗਤ, ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ।
ਵੀਡੀਓਗ੍ਰਾਫਰ ਨਹੀਂ ਹੈਗਾ ਜੀ, ਗਾਂਦਾ ਜੀ।
ਜਿਸ ਗ੍ਰਹਿ ਥੋੜੀ ਸੋ ਫਿਰੈ ਭਰਮਤਾ। ਕਹਿੰਦੇ ਜਿਸ ਘਰ ਵਿੱਚ ਮਾਇਆ ਥੋੜੀ ਹੈ ਨਾ, ਘਰ ਦਾ ਗੁਜ਼ਾਰਾ ਨਹੀਂ ਚੱਲਦਾ। ਉਹ ਵਿਚਾਰਾ ਲੱਭਦਾ ਫਿਰਦਾ, ਘਰ ਦੀਆਂ ਲੋੜਾਂ ਨਹੀਂ ਪੂਰੀਆਂ ਹੁੰਦੀਆਂ। ਇੱਧਰੋਂ ਵੀ ਮਿਲ ਜਾਏ, ਉੱਧਰੋਂ ਵੀ ਮਿਲ ਜਾਵੇ। ਸਾਧ ਸੰਗਤ, ਉਹ ਇੱਧਰੋਂ ਲੱਭਦਾ, ਉੱਧਰੋਂ ਲੱਭਦਾ, ਭਾਵੇਂ ਝੂਠ ਬੋਲ ਕੇ ਮਿਲ ਜਾਏ, ਭਾਵੇਂ ਚੋਰੀ ਕਰਕੇ ਮਿਲ ਜਾਏ, ਭਾਵੇਂ ਠੱਗੀ ਮਾਰ ਕੇ ਮਿਲ ਜਾਏ, ਕਹਿੰਦਾ ਮੈਨੂੰ ਮਾਇਆ ਚਾਹੀਦੀ ਹੈ। ਗੱਜ ਕੇ ਆਖੋ ਸਤਿਨਾਮ।
ਬਈ ਇੱਕ ਤਾਂ ਚੱਲ ਪਿਆ ਘੋੜਾ ਉਧਰ ਨੂੰ।
ਕੈਮਨ ਦੇ ਲੈ, ਕਿਆ ਵਧੀਆ ਬਣਾਇਆ ਪਿਆ ਇਹ।
ਹਾਂ,
ਦੇਖਣ ਚੱਲੇ ਸੀ, ਇੱਧਰ ਨੂੰ ਚੱਲੀਏ।
ਇੱਧਰ ਨੂੰ ਚੱਲ।
ਉਹ ਡੀਸੀ ਕਿੱਦਾਂ ਹੈਗਾ ਕਿ ਘੋੜਾ?
ਹੈ ਕੋਈ ਘੋੜਾ?
ਭਾਈ ਡੀਸੀ ਘੋੜਸਵਾਰਾਂ ਨੂੰ ਮਿਲ ਕੇ ਆਇਆ ਲੱਗਦਾ।
ਹਾਂ,
ਇਹ ਸਭ ਘੋੜਿਆਂ ਦੇ ਨਾਂ ਪਤਾ ਏ, ਨੌਲੇਜ ਰੱਖਦਾ ਬਾਈ, ਸ਼ੌਂਕ ਹੈ ਇਹਨੂੰ।
ਸ਼ੌਂਕ।
ਟੂਰਨਾਮੈਂਟ ਹੋਵੇ ਜਾਂ ਕੋਈ ਵੀ ਮੇਲਾ ਹੋਵੇ, ਕੋਈ ਜਗ੍ਹਾ ਚਾਲਾ ਹੋਵੇ, ਸਭ ਪਤਾ ਡੀਸੀ ਨੂੰ। ਮੈਂ ਤਾਂ ਖਾਸੇ ਆਏ ਫਿਰ ਅੱਗੇ ਪਰੇ ਨਹੀਂ ਸ਼ੋਅ ਹੁੰਦੇ।
ਆਹ ਇਹਦੇ ਵਾਸਤੇ ਵਿਹਲਾ ਕਰਿਆ ਫਿਰ ਤਾਂ ਬਾਈ।
ਉਹ ਆ ਦੇਖੋ ਕਿੰਨੀ ਚੌੜੀ ਬਣਾਈ ਵੀ ਟਰਾਲੀ।
ਇਹ 'ਚ ਦੋ ਹੋਣੇ
ਹਾਂ, ਉਹ ਪਿੱਛੇ ਦੋ ਟਾਕੀਆਂ, ਦੋ ਆ ਭਾਈ।
ਹੈਗੇ ਆ।
ਭਾਈ ਸ਼ੌਂਕ ਦੇ ਲੈ, ਬਾਹਰ ਹੋਵੇ ਜਿੱਤ ਹੋਵੇ, ਕਿਆ ਵਧੀਆ ਟਰਾਲੀਆਂ ਬਣਾਈਆਂ ਪਈਆਂ।
ਹੂੰ
ਆ ਘੋੜਾ ਕਿੰਨਾ ਸਾਫ ਹੋਏ ਬਾਬੇ ਦਾ ਆਲਾ ਪਿਆ
ਹੂੰ ਉਹ ਇਹ ਕੱਲਾ ਕੱਲਾ ਅੰਗ ਦਿਖਦਾ, ਕੱਲਾ ਕੱਲਾ।
ਐਨ ਫਿੱਟ ਪਿਆ।
ਠੀਕ ਹੈ ਜੀ।
ਆ ਟਾਇਰੇ ਜਗਾਤਾ ਇੱਧਰ ਕਰਤਾ ਕੰਮ।
ਆ ਕਿਆ ਹੋ ਗਿਆ? ਇਹ ਕੀ ਕਰਤਾ ਬਾਈ ਨੇ?
ਇਹਨਾਂ ਦਾ ਕੁਛ ਨਹੀਂ ਹੋਇਆ।
ਅਲਾਈਨਮੈਂਟ ਆਊਟ ਹੋ ਗਈ।
ਨਾ ਨਾ, ਠੀਕ ਹੈ ਜੀ। ਦੇਖੀ ਬਾਈ, ਮਾਰੂਗਾ ਤਾਂ ਨਹੀਂ?
ਨਹੀਂ ਨਹੀਂ, ਮਾਰਨ ਨੂੰ ਕਿਤੇ ਸਿੰਗ ਆ ਉਹਦੇ, ਲੱਤ ਮਾਰੂਗਾ ਜੇ ਮਾਰੂਗਾ।
ਨਾ ਨਾ, ਲੱਤ ਵੀ ਮਾਰ, ਖੁਰ ਵੀ ਮਾਰ ਦਿੰਦਾ ਏ। ਕਈ ਵਾਰ ਟੱਕਰ ਵੀ ਮਾਰ ਦਿੰਦੇ ਬੰਦੇ, ਕੁਛ ਨਹੀਂ ਪਤਾ ਹੁੰਦਾ ਘੋੜਾ ਆ ਗਈ।
ਉਹੀ ਤਾਂ ਮੈਂ ਦੇਖ ਰਿਹਾ ਵੀ ਆਹ ਕੀ ਹੋ ਗਿਆ ਬਾਈ।
ਉਹ ਬਾਈ ਕੁਛ ਨਹੀਂ ਹੁੰਦਾ, ਮੂਹਰੇ ਵਾਲੇ ਟਾਇਰੇ ਕੰਮ ਕਰਦੇ ਆ।
ਤੂੰ ਕਿੱਧਰ ਲੈ ਕੇ ਚੱਲਿਆ ਹੁਣ?
ਜਾਣਾ ਇੱਧਰ ਨੂੰ ਮੈਂ ਕਿਹਾ ਉਹ ਦੇਖ ਲਿਆ ਗਾਹ ਨੂੰ ਹੋਰ ਦੋ ਖੜੇ ਆ।
ਹੈਂ? ਹਾਂ, ਉੱਥੇ ਹੀ ਚੱਲ ਬਸ ਹੁਣ ਤਾਂ ਮੂਹਰੇ ਨੂੰ ਇਹ।
ਬਾਈ ਗੱਗੇ ਕਈ ਘੋੜੇ ਅੜਬ ਵੀ ਹੁੰਦੇ ਆ, ਦੰਦੀ ਵੀ ਵੱਢ ਦਿੰਦੇ ਆ।
ਹੂੰ।
ਗੱਗੇ ਮੈਨੂੰ ਤਾਂ ਇੱਕ ਘੋੜਾ ਵਧੀਆ ਲੱਗਿਆ, ਉਹਦੇ ਨਾਲ ਕਿਹੋ ਜਿਹਾ ਫਿੱਟ ਪਿਆ ਇਹਦਾ ਨਾ।
ਉਹ ਬੁਲਾਉਂਦਾ ਤੈਨੂੰ ਤੇਰਾ ਆੜੀ ਕੋਈ।
ਆਈ ਆ ਗਿਆ, ਆ ਗਿਆ ਅੱਗੇ ਉਤਰੀ।
ਇੱਧਰ ਆ ਜਾ ਗੁਰਬਾਜ। ਮੰਨਦਾ ਨਹੀਂ ਸਾਹਿਬਜੋਤ ਵਾਲਾ ਇਹ। ਸਾਹਿਬਜੋਤ ਵਾਲਾ। ਹੈਂ, ਲੱਤੇ ਮਾਰਦਾ ਅਮਨ।
ਇਹ ਦੇਖ ਕੇ ਦੂਰੇ ਤੋਂ ਲਿਆਉਣੀ।
ਇਹ ਮਾਰ ਦੇਣਾ ਮੈਂ।
ਬਾਈ ਵੀ ਇਹਨਾਂ ਨੂੰ ਤਜਰਬਾ ਏ ਆਪਣੇ ਵਰਗੇ ਦਾ ਹੁਣ ਨੂੰ ਪੁੱਤ ਕਣਕ ਮਾ ਪਏ ਹੋਣੇ ਤੇ।
ਪੈਰ ਪੂਰ ਜਦੀ ਦਬਾ ਲੈਣੇ ਤੇ ਆਪਣੇ।
ਤਜਰਬਾ ਦੇ ਲੈ ਖੋ ਰੱਖਦਾ ਜੀ ਬਾਈ, ਛੱਡਣਾ ਨਹੀਂ। ਮੈਂ ਕਹਿੰਦਾ ਠੀਕ ਆ ਗੱਗੇ, ਉਰੇ ਉੱਥੇ ਖੜ ਜਾ ਯਾਰ, ਤੈਨੂੰ ਲੰਬਾ ਹੁੰਦਾ ਦਿਖ ਜਾਣਾ ਘੋੜਾ।
ਹਾਂ। ਹੈਂ? ਉਧਰ ਤੇ ਵੀ ਆਪਾਂ ਨੂੰ ਪੂਰਾ ਵਾਈਟ ਦਿਖ ਜਾਣਾ।
ਚੱਲ
ਉਧਰਲੀ ਸਾਈਡ ਚੱਲਦੇ ਆ। ਲੈ ਵੀ ਤਿਆਰੀਆਂ ਹੋ ਗਈਆਂ, ਜਾ ਰਹੇ ਬਾਈ ਘੋੜੇ ਉਧਰ ਨੂੰ।
ਭਾਈ ਇੱਕ ਗੱਲ ਹੈ, ਘੋੜੇ ਦੀ ਮੌਜ ਵੀ ਬਹੁਤ ਆ। ਬਾਰਵਾਂ ਪ੍ਰਧਾਨ ਨਹੀਂ ਇੱਧਰ ਨੂੰ ਆਏ ਐ ਕਰਦੇ ਆਉਂਦੇ ਹੁੰਦੇ ਮੋਟਰਸਾਈਕਲ ਭਾਈ, ਭੁੱਬਲ ਵੱਜ ਜਾਂਦੀ ਨਾ ਆ ਦੇਖ ਲੈ ਵਾਹ।
ਹਾਂ, ਪਹੀ ਪਹੀ ਐਨ ਬਣਾਤੀ ਇਹਨਾਂ ਨੇ ਸਿਰੇ ਤੋਂ ਸਿਰੇ ਤੱਕ।
ਹਾਂ, ਪੂਰੀ ਗਰਮੀ 'ਚ ਭੁੱਬਲੇ ਉੜੀ ਜਾਂਦੀ ਉਰੇ।
ਮੈਂ ਕਹਿੰਦਾ ਪਹੀ ਕਰਦੇ ਵੀ ਤਾਂ ਹੀ ਠੀਕ ਨਹੀਂ ਹੈ, ਹੋ ਤਾਂ ਜਾਂਦੀ ਹੈ ਸਾਲ ਬਾਅਦ।
ਹਾਂ ਹਾਂ,
ਹਾਂਜੀ।
ਪਿੱਛੇ ਇੱਕ ਘੋੜਾ ਆਉਂਦਾ।
ਆ ਜਾਣ ਦੇ, ਉਹ ਤਾਂ ਬਹੁਤ ਦੂਰ ਆ ਪੁੱਤ।
ਕੋਈ ਨਹੀਂ, ਬਹੁਤ ਦੂਰ ਹੈ। ਮੈਂ ਤਾਂ ਦਿਖਿਆ ਨਹੀਂ ਹੈਗਾ ਇਹਨੇ ਕਿੱਥੇ ਦੇਖ ਲਿਆ।
ਕਿੱਥੇ ਆਉਂਦਾ ਓਏ?
ਉਹ ਜਿੱਥੇ ਉਹ ਮੁੰਡੇ ਜੋ
ਲੈ ਝੂਠ।
ਨਹੀਂ, ਝੂਠੇ ਤੂੰ ਸਾਨੂੰ ਡਰਾਈ ਜਾਂਦਾ।
ਮੋਟਰਸਾਈਕਲ ਲਿਆ ਪਿੱਛੇ।
ਦੀ ਬਾਈ ਨਿਆਣੇ ਖੁਸ਼ ਹੋਣੇ ਚਾਹੀਦੇ।
ਮੜਕ ਦੇਖ ਤੂੰ ਘੋੜੇ ਦੀ ਮੜਕ।
ਪਤਾ
ਤੇ ਬਾਕੀ ਬਹੁਤ ਬੱਚੇ ਆਉਂਦੇ ਤੇ ਜਿਹੜਾ ਕੈਮਰੇ ਵਾਲੇ ਦਾ ਮੁੰਡਾ ਜਿਵੇਂ ਡਬਲ ਤੇ ਰਿਕਾਰਡਿੰਗ ਕੀਤੀ ਉਹਦੇ ਕੋਲ ਤਾਂ ਇਹ ਰੁੜਕੀ ਲਈ ਰੇਡੀਓ ਵਾਲੇ ਉਹਦੇ ਕੋਲ ਤੇ ਉਹਦੇ ਬਾਕੀ ਰਾਜ ਧਮੋਟ ਬਹੁਤ ਬੜਾ ਕੋਟ ਪਾਉਂਦਾ ਇਹ ਸਾਡਾ ਮਿੱਤਰ ਹੈ, ਇਹ ਸਾਡੇ ਹੀ ਪਿੰਡ ਦਾ ਜਵਾਨ ਹੈ।
ਮਾਰਦਾ ਕਰਦਾ ਕੋਈ।
ਇਹ ਤੁਸੀਂ ਸੋਚੋਗੇ ਵੀ ਮਾਸਟਰ ਕਹਿੰਦਾ ਝੱਡੀਆਂ ਨਾਲੇ ਕਹਿੰਦਾ ਧਮੋਟ। ਸਾਡੇ ਅਸਲ ਪਿਛੋਕੜ ਆ ਬਾਬਾ ਬਾਰਾ ਸਿੰਘ ਤੋਂ ਪੁੱਛ ਲਓ।
ਜ਼ਖਮੀ ਹੈ ਘੋੜਾ ਆਹ। ਲੈ ਵੀ ਤਿਆਰੀ ਹੈ।
ਹਾਂ, ਕੱਟੇ ਜੋ ਬਾਈ ਬਾਬਾ ਤੇ ਲੈ ਜਰੇ ਐਨ ਦੰਦਾ ਇਹ ਘੰਟਾ ਆ ਗਿਆ,
ਆ ਗਿਆ।
ਆ ਗਈ ਬਾਈ, ਆ ਵੀ ਤੇਜ਼ ਆ ਘੋੜਾ।
ਧੂੜ ਦੇਖ ਲਾ, ਤੇਜ਼ ਹੈ ਇਹ। 26 ਕੱਟੂਗਾ ਇਹਨੇ, 26 ਤੋੜ ਜਾਣਾ ਬਾਈ ਟਾਈਮ।
ਦੇਖਦੇ ਆ ਹੁਣ।
ਦੇਖੀ।
26.15।
ਤੋੜ ਗਿਆ ਆਪ।
ਉਹਦਾ ਕਿੰਨਾ ਦਾ? 26 ਦਾ ਪੂਰਾ?
26 ਕੁਛ ਤਾਂ ਉਹਦਾ। 26 82।
ਤੈਨੂੰ ਦੱਸਿਆ ਨਹੀਂ ਵੀ ਇਹ ਘੋੜਾ ਤੇਜ਼ ਆ ਬਾਈ, ਇਹਨੇ ਕਰ ਦੇਣਾ ਕੁਛ।
ਪਹਿਲੇ ਪਰ ਆ ਗਿਆ।
ਹਾਂ, ਇਹ ਪਹਿਲੇ ਪਰ ਆ ਗਿਆ।
ਘੋੜੇ ਹਰੇ ਖਾਸੇ ਪਏ ਆ। ਹਲੇ ਨਹੀਂ ਪਹਿਲੇ ਪਰ ਆਇਆ।
ਨਹੀਂ, ਉਦਾਂ ਹੁਣ ਦੇ ਟਾਈਮ ਤੱਕ ਤਾਂ ਆ ਗਿਆ।
ਜਿਹੜੇ ਨਾ ਅਸਲੀ ਜਿਹੜੇ ਨਾਮ ਵਾਲੇ ਆ, ਉਹ ਸਾਲੇ 30 ਰਾਉਂਡ ਚ ਆਉਂਦੇ, 30 ਰਾਉਂਡ ਚ ਆਉਂਦੇ ਨੇ। ਜਿਹੜੇ ਤਕੜੇ ਆ ਨਾਮ ਵਾਲੇ, ਉਹ 30 ਰਾਉਂਡ ਚ ਭਜਾਉਣਾ।
ਨਹੀਂ, ਜਿਹੜਾ ਭਾਉ ਵਾਲਾ ਸਭ ਤੋਂ ਪਹਿਲਾਂ ਘੋੜਾ ਭੱਜਿਆ ਤਾ ਨਾ, ਉਹ ਪਹਿਲੇ ਪਰੇ ਰਹਿ ਗਿਆ।
ਹਾਂ, ਪਹਿਲੇ ਪਰੇ।
ਉਹ 20 ਕੁਛ ਤਾਂ, ਪਤਾ ਨਹੀਂ 19, ਉਹ ਉਹਦੇ ਪਰੇ ਰਹਿ ਗਿਆ।
ਪਤਾ ਕਰਿਆ ਤਾਂ ਉਹ ਬੰਦਾ ਕਹਿੰਦੇ ਪਹਿਲੇ ਦੀ।
ਕਈ ਵਾਰ ਘੋੜੇ ਦੀ ਜਾਨ ਹੁੰਦੀ, ਜਾਇਆ ਹੁੰਦਾ ਏ। ਹਾਂ। ਧੁੱਪ 'ਚ ਵੀ ਜ਼ੋਰ ਲੱਗ ਜਾਂਦਾ ਬਾਈ।
ਉਹ ਤਾਂ ਹੈ ਹੀ ਹੈ ਫਿਰ।
ਸਵੇਰੇ ਸਵੇਰੇ ਸਟੈਮੀਨਾ ਜ਼ਿਆਦਾ ਹੁੰਦਾ, 12ਵਾਂ ਘਟੀ।
ਨਾਲੇ ਹੁਣ ਸੂਰਜ ਦਾ ਦੇਖ ਲੈ, ਮੱਥੇ 'ਚ ਜਾ ਕੇ ਵੱਜਦਾ ਏ। ਧੁੱਪ ਬਹੁਤ ਹੋਈ ਵੀ ਆ ਹੁਣ ਤਾਂ।
ਨਿਆਣਿਆਂ ਨੇ ਗਰਾਊਂਡ ਖਾਲੀ ਦੇਖ ਕੇ ਇੱਧਰ ਆ ਕੇ ਦੇਖ ਲੈ।
ਉੱਥੇ ਰਿਕਸ ਹੈ।
ਦੇਖਦੇ ਹੁਣ ਕਿਹੜਾ।
ਲਾਮ ਬਹੁਤ ਆ ਉਰੇ, ਭੌਲ ਲਾਮ ਘੱਟ ਆ।
ਹਾਂ।
ਲਾਮ ਜ਼ਿਆਦਾ।
ਨਹੀਂ ਯਾਰ, ਇਹ ਹੁੰਦਾ ਤਾਂ ਇਹਨਾਂ ਦਾ ਬਰਾਬਰ ਹੈ ਸਿਸਟਮ। ਨਹੀਂ, ਨਹੀਂ।
ਉਰੇ ਲਾਮ ਜ਼ਿਆਦਾ ਉੱਥੇ ਨਾਲੋਂ।
ਉਰੇ 7100 ਰੁਪਏ ਪਹਿਲਾਂ ਮੈਨੂੰ।
ਉੱਥੇ ਲਾਮ ਬਣਦੀ ਨਹੀਂ ਨਾ।
ਉਰੇ 7100 ਆ ਪਹਿਲਾਂ ਨਾਮ। ਉੱਥੇ ਕਿੰਨਾ ਨਾਮ ਤਾਂ?
ਨਾਮ ਦਾ ਪਤਾ ਨਹੀਂ, ਉਰੇ ਲਾਮ ਜ਼ਿਆਦਾ ਬਿੱਟੂ।
ਇਹ ਲਾਮ ਜ਼ਿਆਦਾ।
ਮੈਂ ਕਹਿੰਦਾ ਘੱਟ ਹੋਊਗੀ ਬਿੱਟੂ, ਮੰਨ ਲਾ ਮੇਰੀ ਗੱਲ।
ਬਣਦੀ ਨਹੀਂ ਨਾ ਬਾਬੇ, ਆਇਆ ਤਾਂ ਉਹਨਾਂ ਨੇ। ਉੱਥੇ ਜੇ ਇੱਧਰ ਨੂੰ ਕਰਦੇ ਡੱਬਾ ਖਸਕਾਉਂਦੇ ਆ, ਹਾਂ, ਤਾਂ ਨਹੀਂ ਗੱਲ ਬਣਦੀ। ਫਿਰ ਜੇ ਅੱਗੇ ਕਰਦੇ, ਫਿਰ ਉਹ ਰੁਕਣੇ ਨਹੀਂ ਘੋੜੇ, ਤਾਂ ਕਰਕੇ ਘੱਟ ਹੀ ਜ਼ਿਆਦਾ।
ਉਰੇ ਕਿਉਂਕਿ ਇੱਧਰ ਰੋਕਣ ਨੂੰ ਵੀ ਆ।
ਹਾਂ, ਇੱਧਰ ਨੂੰ ਗਾਹਾਂ ਰੋਕਣ ਨੂੰ ਵੀ ਖਾਸਾ ਟਾਈਮ। ਇੱਧਰ ਤਾਂ ਰੁਕਦਾ ਹੀ ਨਹੀਂ ਤਾਂ ਭਾਉ ਵਾਲਾ, ਗਾਹਾਂ ਹੀ ਲੰਘ ਜਾਂਦਾ।
ਆ ਗਿਆ ਭਾਈ ਉੱਧਰ।
ਲੈ ਬਾਈ, ਨੇੜੇ ਤੇ ਦਿਖਾਈਏ ਮਿੱਟੀ ਪੱਟਦਾ। ਕਹਿੰਦਾ ਉੜਦੀ ਰਹਿ ਗਈ ਧੂੜ ਪਿੱਛੇ, ਹੈਂ। ਲੈ ਬਈ, 2693।
ਠੀਕ ਰਹਿ ਗਈ, ਤੀਏ ਤੇ ਆ ਗਈ।
ਘੋੜੇ ਦੀ ਚਾਲ ਪਤਾ ਲੱਗ ਜਾਂਦੀ ਹੈ।
ਪਰ ਬਾਈ, ਭੱਜੀ ਵੀ ਪਿਸ਼ਾਬ ਨਿਕਲਿਆ, ਜ਼ੋਰ ਲੱਗਦਾ, ਉਹਨੂੰ ਦੇਖਦਾ ਵੀ ਜ਼ੋਰ ਲੱਗਿਆ ਹੋਇਆ ਘੋੜੀ ਦਾ।
ਹੋ ਗਿਆ, ਮੈਂ ਕਹਿੰਦਾ ਇੱਕ ਰਾਉਂਡ ਨਾ। ਇੱਕ ਰਹਿੰਦੇ ਆ। ਨਾ, ਨਾ, ਉਹ ਆਉਂਦੇ ਘੋੜੇ।
ਘੋੜਾ ਲੈਣਾ ਨਹੀਂ?
ਘੋੜਾ ਨਹੀਂ ਲੈਣਾ।
ਫੇਰ ਕਿਆ ਲੈਣਾ?
ਤੂੰ ਦੱਸ ਕਿਆ ਲਈਏ?
ਤੂੰ ਹੀ ਕਹਿੰਦਾ ਹੈ।
ਬਿੱਟੂ ਕਹਿ ਰਹੀ ਹੈ। ਬਿੱਟੂ ਨੂੰ ਦੋ ਖੱਚਰਾਂ ਲੈ ਕੇ ਦੇਣੀਆਂ।
ਆਪਣੇ ਤੇ ਨਾਲੇ ਇੱਧਰ ਲਾਲ ਮਿੱਟੀ ਵੀ ਹੈਗੀ ਹੈ।
ਖੱਚਰਾਂ ਲੈਣੇ ਨੇ ਦੋ ਆ। ਨਦੀ ਮਾ ਤੇ ਲਿਆ ਲਿਆ ਕੇ ਭਾਂਡੇ ਬਣਾਏ ਕਰਨੇ, ਸਮਾਨ ਬਣਾਏ ਕਰਨਾ ਨਵਾਂ।
ਇੱਧਰ ਵਾਲੀ ਚ ਰੇਤਾ ਹੈ, ਇੱਧਰ ਹੈ ਲਾਲ ਮਿੱਟੀ।
ਸਾਰੇ ਆਉਂਦੇ ਉਹਦੇ ਤੇਰੇ ਲੱਕੜੀ ਦੇ, ਐਨ ਵਧੀਆ ਵਧੀਆ ਡਿਜ਼ਾਈਨ ਦੀ ਚੀਜ਼ਾਂ ਬਣਾਏ ਕਰਨੀਆਂ।
ਨਹੀਂ ਪੈ ਚ ਇੱਕ ਦੋਹਾਂ ਜਣੇ ਰਲ ਜਾਣਾ।
ਨਾਲੇ ਬੈੱਡ ਤਾਂ ਅੰਦਰ ਹੀ ਰਹੇ ਕਰਨਾ, ਬੈੱਡ ਉੱਪਰ ਬਣਾ ਕੇ ਦੇ ਕਰਨੇ।
ਨਾਲੇ ਬੈਠੇ ਤੇ ਬੈਠੇ ਦੋ।
ਬਿੱਟੂ ਨੂੰ ਫੋਨ ਆ ਗਿਆ ਇੱਧਰ, ਅਫਸਰ ਦਾ ਆ ਗਿਆ।
ਹਾਂ, ਹੈਲੋ।
ਹਾਂ, ਮਨੀ ਪਾਉਣ ਲੱਗਿਆ।
ਘਰ ਤੇ ਆ ਗਿਆ।
ਅਫਸਰਾਣੀ ਦਾ ਏ ਫਿਰ।
ਅਫਸਰਾਣੀ ਦਾ।
ਕੁੜੀ ਦਾ। ਹਾਂ।
ਲੈ ਵੀ ਗੱਗੇ, ਤਿਆਰੀ ਹੈ।
ਉੱਥੇ ਹੀ ਚੱਲੀਏ ਮੈਂ ਕਹਿੰਦਾ। ਫਿਰ ਤਾਂ ਟਰਾਲੀ।
ਕਿਸੇ ਬੰਦੇ ਨੂੰ ਫੇਰ ਇੱਕ ਸ਼ਾਟ ਦੇ ਦੇ ਮੈਨੂੰ ਬਣਾ ਕੇ ਬਾਈ ਕਿ ਕਿਉਂਕਿ ਪਤਾ ਕਿਆ ਕਿ ਬਾਈ ਮੇਰੇ ਤੇ ਖੇਚਲ ਨਹੀਂ ਹੋਣੀ, ਵੀ ਸ਼ਾਟ ਬਣਾ ਕੇ ਦੇ ਦਿੱਤੇ ਬੰਦੇ।
ਟਰਾਲੀ ਪਰ ਚੱਲਦੇ।
ਠੀਕ ਆ।
ਕਿ ਨਹੀਂ?
ਹਾਂ।
ਕਿਉਂਕਿ ਇੱਕ ਜੇ ਹੈ, ਤਿੰਨ ਚਾਰ ਬੰਦੇ ਚਾਹੀਦੇ ਨੇ ਜੇ ਯੂਟਿਊਬਰ ਦੇ ਨਾਲ।
ਅੜੀਆਂ ਕਰ ਰਿਹਾ ਬਾਈ, ਅੜੀਆਂ ਪੂਰੀਆਂ। ਸਾਹਿਬਜੋਤ ਦਾ।
ਪਤਾ ਨਹੀਂ ਬਾਈ ਕੀ ਤਾਂ ਹਾਲੇ ਉਹ ਤਾਂ ਹੁਣ ਇੱਕੇ ਜਿਹੇ ਗੱਗੇ ਸਾਰੇ ਘੋੜੇ। ਇੱਕ ਗੱਲ ਹੈ, ਜਿਹੜੇ ਘੋੜੇ ਭਜਾਉਂਦੇ ਉਹਨਾਂ ਨੂੰ ਘੋੜੇ ਦੀ ਪਛਾਣ ਹੈ।
ਉਹਨਾਂ ਨੂੰ ਤਾਂ ਪਛਾਣ ਹੁੰਦੀ ਹੈ।
ਆਪਾਂ ਨੂੰ ਕਿਆ ਪਛਾਣ?
ਉਹ ਦੇ, ਇਹ ਉਹ ਵੱਜਿਆ ਬੂਟੇ 'ਚ।
ਅੜਦਾ ਹੈ ਘੋੜਾ ਇਹ ਵੀ।
ਬੂਟੇ 'ਚ ਵੱਜਿਆ ਤਾਂ।
ਬਾਈ ਇੱਕ ਵਾਰ ਤੁਰਨ ਦਾ ਜਾਂ ਤੁਰ ਪਿਆ ਫੇਰ ਨਹੀਂ ਨਾ ਬਿੱਟੂ ਮੁੜਦਾ। ਫੇਰ ਸਿੱਧਾ ਹੋ ਜਾਂਦਾ। ਹਾਂ ਜੀ ਹਾਂ, ਤਿਆਰੀ ਹੈ ਜੀ।
ਘੋੜੇ ਦਾ ਪਰਾਂ ਨੂੰ ਮੂੰਹ ਹੋ ਗਿਆ, ਹਜੇ ਨਹੀਂ ਆਉਂਦਾ ਹੈਗਾ।
ਘੋੜਾ ਮਲਾ ਸੁਰਤਾ ਪਰ ਜਾਊਗਾ ਇਹ। ਹਾਂ। ਉਹ ਇਹਨੇ ਮੰਡ ਨੂੰ ਜਾਣਾ, ਇਹਨੇ ਇੱਧਰ ਨੂੰ ਥੋੜਾ ਹੋਣਾ।
ਉਹ ਭੱਜ ਲਈ ਓਏ, ਓ ਰੱਸੀ ਪਾ।
ਇਹਨੂੰ ਸ਼ੁਰੂ ਤੋਂ ਹੀ ਗੱਲ ਬਹੁਤ ਆਉਂਦੀ ਹੈ।
ਘੋੜਾ ਵੀ ਤਾਂ
ਉਹ ਦੇਖ ਕਿੱਥੇ ਵੱਜਿਆ।
ਘੋੜਾ ਟਰੈਕ ਪਰ ਨਹੀਂ ਆ ਰਿਹਾ ਹਲੇ, ਸਾਈਡਾਂ ਨੂੰ ਜਾ ਰਿਹਾ। ਉਹ ਨਾਲੇ ਗੱਗੇ ਆਏ ਆ, ਇਹ ਟਰੈਕ 'ਤੇ ਘੋੜੇ ਹਲੇ ਲੱਗੇ ਵੀ ਨਹੀਂ ਨਾ ਹੈਗੇ।
ਲੱਗੇ ਵੀ ਨਹੀਂ ਹੈਗੇ।
ਭਜਾਈ ਜਾਵੇ ਫੇਰ ਆਦਤ ਪੈ ਜਾਂਦੀ।
ਮੈਂ ਕਹਿੰਦਾ ਰਹਿ ਵੀ ਇਕੱਲਾ ਸਾਹਿਬਜੋਤ ਤੇ ਗਿਆ।
ਇਹ ਘੋੜਾ ਨਹੀਂ, ਇੱਕ ਹੋਰ ਹੋਊਗਾ ਇੱਕ।
ਨਹੀਂ, ਸੰਭਾਲਣੇ ਨੂੰ ਉੱਥੇ ਥੱਲੇ। ਪਹਿਲਾਂ ਦੋ ਜਣੇ ਤੇ ਘੋੜਾ ਸੰਭਾਲਣੇ ਨੂੰ, ਤਾਂ ਇਕੱਲਾ ਹੀ ਰਹਿ ਗਿਆ।
ਘੋੜੇ ਵਾਲੀ ਹੈ। ਬਈ ਇੱਕ ਵਾਰ ਸਿੱਧਾ ਜਿਹਾ ਹੋ ਲਿਆ, ਫੇਰ ਨਹੀਂ ਇਹਨੇ ਖੜਨਾ। ਇਹ ਤਾਂ ਆਪੇ ਹੋਣੀ ਹੈ।
ਹਾਂ, ਮਾਲਾ ਜਾ ਕੇ ਖੜੀ।
ਨਹੀਂ, ਨਹੀਂ, ਅਪ।
ਨਹੀਂ।
ਅਪ ਹੋਣੀ ਫਿਰ।
ਇੱਕ ਗੱਲ ਹੋਰ ਵੀ ਹੈ।
ਪੁੱਠਾ ਆ ਰਿਹਾ ਨਾ, ਇਹ ਸਿੱਧਾ ਨਹੀਂ ਆ ਰਿਹਾ, ਦੇਖ।
ਉਧਰ ਨੂੰ ਮੂੰਹ ਹੈ।
ਪਿੱਠ ਵਾਲੀ ਸਾਈਡ ਨੂੰ ਜਾ ਰਿਹਾ। ਜੇ ਇਹਨੂੰ ਆਏਂ ਪਰੇ ਨੂੰ ਭੱਜਣਾ।
ਇੱਕ ਗੱਲ ਹੋਰ ਵੀ ਹੈ ਨਾ, ਉੱਥੇ ਘੋੜਾ ਥੱਕ ਵੀ ਲੈਂਦਾ ਬਾਈ। ਹੁਣ ਦੇਖ ਲੈ, ਜ਼ਿਆਦਾ ਨਹੀਂ ਤਾਂ ਆਹ 4-5 ਮਿੰਟ ਹੋ ਗਏ ਉੱਥੇ ਘੁੰਮਦੇ ਨੂੰ ਉਹਨੂੰ।
ਕਿੰਨੀ ਵਾਰ ਉਹ ਖਿੱਚ ਹੋ ਰਹੀ। ਅਕਸਰ ਨੂੰ ਨੱਥ ਤੇ ਬੜਿਆ ਵਾ ਜ਼ੋਰ ਲੱਗਦਾ, ਸਾਹ ਚੜ੍ਹ ਜਾਂਦਾ ਬੰਦੇ ਨੂੰ। ਦੇਖ ਲਈ ਤੂੰ ਫੜ ਕੇ ਪੁੱਠਾ ਸਿੱਧਾ ਐਂ ਘੁੱਟ ਦੀਂ, ਸਾਹ ਚੜ੍ਹ ਜਾਂਦਾ ਹੈ।
ਚੜ੍ਹਨਾ ਹੀ।
ਉਹੀ ਕੰਮ ਘੋੜੇ ਦਾ ਹੈ। ਸਾਹ ਚੜ੍ਹਿਆ ਵਾ, ਦੇਖਦਾ ਨਾ ਬਿੱਟੂ।
ਬਿੱਟੂ ਨੂੰ ਵੀ ਚੜ੍ਹਿਆ ਵਾ ਸਾਹ ਤਾਂ।
ਇੱਕ ਦੇਖ ਲੈ ਗੱਗੇ ਵੀ ਘੋੜਾ ਪਰੇ ਨੂੰ ਜਾਈ ਜਾ ਰਿਹਾ, ਹੁਣ ਵੀ ਦੇਖ ਲੈ, ਮੈਂ ਤਿੰਨ ਚਾਰ ਵਾਰ ਦੇਖ ਲਿਆ।
ਉਹ ਦੇਖ ਲਾ ਉਹਨੂੰ ਯਾਰ, ਇੱਧਰ ਨੂੰ ਅੜਦਾ ਹੈ।
ਸਾਹਿਬਜੋਤ ਵਾਲਾ। ਉਹ ਫਿਰ ਉਧਰ ਵਾਲੀ ਉਹਨੂੰ ਪਹੀ ਲੱਗੀ ਵੀ ਨਾ ਹੋਵੇ।
ਹਾਂ।
ਕਿਤੇ ਮੰਡ ਨੂੰ ਜਾਣੇ ਨੂੰ ਫਿਰੇ।
ਆਓ ਬਾਈ, ਇਹ ਦੂਈ ਬਾਈ ਭਜਾਉਂਦਾ ਹੈ, ਉਹ ਫਰਕ ਵੀ।
ਸਮੈਲ ਆ ਗਈ ਹੋਊਗੀ, ਫੇਰ ਮੁੜ ਗਿਆ।
ਜ਼ੋਰ ਲੱਗ ਜਾਂਦਾ ਭਾਈ।
ਆ ਗਿਆ। ਨਹੀਂ ਹੈ ਸਪੀਡ ਇਹਦੀ ਵੀ, ਨਹੀਂ ਹੈ ਸਪੀਡ।
ਘੋੜਾ ਵੀ ਨਵਾਂ ਬਾਈ।
ਘੋੜਾ ਵੀ ਨਵਾਂ ਏ। ਉਹ ਉੱਥੇ ਜਾ ਕੇ ਦਬ ਜਾਂਦਾ ਏ ਹਰ ਵਾਰੇ।
ਉੱਥੇ ਜ਼ੋਰ ਲੱਗ ਗਿਆ।
ਉੱਥੇ ਵੀ ਜ਼ੋਰ ਲੱਗ ਗਿਆ 4-5 ਮਿੰਟ। 27.59। ਉਹ ਉੱਥੇ ਦਬ ਗਿਆ ਘੋੜਾ ਪਹੀ ਕੋਲ, ਨਹੀਂ ਨਾ ਟਾਈਮ ਹੋਰ ਲੈ ਜਾਣਾ ਤਾਂ ਵਧੀਆ।
ਪਿੱਛੇ ਵੀ ਜ਼ੋਰ ਲੱਗ ਗਿਆ।
ਹਾਂ, ਇਹਨੇ 25 25 ਲੈ ਜਾਣਾ ਤਾਂ ਜੇ ਕਿਤੇ ਉੱਥੇ ਪਹਿਲਾਂ ਹੀ ਦੌੜ ਪੈਂਦਾ।
ਇਹ ਘੋੜਾ ਹੋਰ ਆ ਕਿ ਇੰਨੇ ਘੋੜੇ ਚਲੇ ਗਏ ਤੇ ਆਪਾਂ ਨੂੰ ਪਤਾ ਹੀ ਨਹੀਂ ਲੱਗਿਆ।
ਆਪਾਂ ਬੈਠੇ ਰਹੇ ਨਾ ਮੋਟਰ ਪਰ, ਉਹੀ ਤਾਂ ਸੀਨ ਪਤਾ ਹੀ ਨਹੀਂ ਰਿਹਾ ਆਪਾਂ ਨੂੰ।
ਮੈਂ ਕਹਿੰਦਾ ਉਹੀ ਉਹ ਜਿਹੜਾ ਸਭ ਤੋਂ ਪਹਿਲਾਂ ਗਿਆ।
ਉਹ ਆ ਸਾਹਿਬਜੋਤ ਵਾਲੀ ਤੀ ਘੋੜੀ, ਸਾਹਿਬਜੋਤ ਵਾਲੀ ਤੀ। ਮੈਂ ਗੌਰ ਨਹੀਂ ਕਰੀ ਬਾਈ। ਹੋਰ ਵੀ ਹੈ? 500 ਸਾਹ ਹੋਇਆ ਪਿਆ।
ਘੋੜਿਆਂ ਨਾਲ ਤਾਂ ਇੱਕਣਾ ਹੀ।
ਮੈਂ ਕਹਿੰਦਾ ਉੱਥੇ ਬੰਦੇ ਚਾਹੀਦੇ ਨਹੀਂ ਯਾਰ, ਜਿਹੜੇ ਹਿਸਾਬ ਨਾਲ ਅੜੀਆਂ ਕਰਦੇ ਘੋੜੇ ਹਰ ਇੱਕ।
ਏਜੰਸੀ ਵਾਲੇ ਫੋਨ ਕਰਦੇ, ਕਹਿੰਦੇ ਵਰਮਾ ਗੱਡੀ ਦੀ ਸਰਵਿਸ ਮੈਂ ਚਲਾਈ ਹੋਈ ਹੈਗੀ, ਜੱਦੀ ਕਰਾਈ।
ਐਂ ਕਹਿ ਕੇ ਜੱਦੀ ਲਈ ਆ, ਅਸੀਂ ਚਲਾਈ ਓ ਨਹੀਂ ਹੈਗੀ, ਘਰੇ ਖੜੀ ਆ ਜੀ।
ਮੈਂ ਕਿਹਾ ਮੈਂ ਸਰਵਿਸ ਤੇ ਵਰਮਾ ਚਲਾਈ ਨਹੀਂ ਜੀ ਹੈਗੀ।
ਹਾਂ, ਕਹਿੰਦੇ ਤੁਸੀਂ ਦੱਸੋ ਕਿੰਨੇ ਪੈਸੇ ਦਓਗੇ ਸਾਨੂੰ?
ਦੇਖ ਲਾ, ਉਹਨਾਂ ਨੂੰ ਆਪਣੇ ਪੈਸੇ ਦੀ ਫੋਨ ਕਰਦੇ।
ਕਹਿੰਦੇ ਸਾਡਾ ਚੈਨਲ ਖੜਾ ਹੋ ਤੇ ਸਾਨੂੰ ਟੈਨਸ਼ਨ।
ਚੈਨਲ ਬੰਦ ਹੋ ਗਿਆ ਜੀ, ਸਾਡੇ ਹਾਲੇ ਸਰਵਿਸ ਜੋਗੇ ਪੈਸੇ ਨਹੀਂ ਹੈਗੇ।
ਹਾਂ।
ਉਹ ਘੋੜਾ ਵੀ ਉੱਕਣ ਹੀ ਅੜਦਾ।
ਖੜਾ ਇੱਕ ਜਿਹੜਾ ਪਿੱਛੇ ਵੀ ਸੀਗਾ ਸਭ ਤੋਂ ਪਹਿਲਾਂ ਜਦ।
ਪਰ ਅਸੀਂ ਖੜੇ ਵਿਚਾਲੇ ਜੇ ਲੋਟ ਨਹੀਂ ਹੈਗਾ ਘੋੜਾ, ਗੱਭੇ ਆਏ ਤੇ ਹੀ ਦਿਖਦਾ ਉਰੇ।
ਹਾਂ, ਸਿਰੇ ਪਰੇ ਚਾਹੀਦਾ।
ਨਾ ਰੁਕਦਾ ਦਿਖਦਾ, ਨਾ ਉੱਧਰ ਚੜਦਾ ਦਿਖਦਾ ਬੰਦਾ।
ਮੂਹਰੇ ਚੱਲਦੇ ਆ ਐਂਡ 'ਚ।
ਘੋੜੇ ਨਹੀਂ ਮੁੱਕਦੇ, ਤੂੰ ਕਹੀ ਜਾਂਦਾ ਇੱਕ ਰਹਿ ਗਿਆ, ਇੱਕ ਹੋਰ ਨਿਕਲਿਆ ਆਉਂਦਾ ਇੰਨੇ ਨੂੰ, ਦੇਖ ਲੈ।
ਇੱਕ ਖੜਾ ਹੋਰ ਆ ਨਹੀਂ, ਉਹ ਦੇਖ ਪਿੱਛੇ ਮਾਰ ਆਪਣੇ ਮੋਬਾਈਲ 'ਚ ਜ਼ੂਮ ਕਰਕੇ।
ਬਿੱਟੂ ਨੇ ਬਾਈ ਇੱਕ ਘੋੜਾ ਹੋਰ ਦੇਖ ਲਿਆ ਪਿੱਛੇ। ਦੇਖੀ ਤੇਰੇ 'ਚ ਤਾਂ ਨਹੀਂ 20x zoom ਪਾਤਾ ਐਪਲ ਵਾਲਿਆਂ ਨੇ?
ਬੜਾ ਹੀ ਆ ਤਾਂ।
ਇੱਧਰ ਨੂੰ ਇਹਦਾ ਪਿੰਡ ਹੈ ਸੁਰਤਾਪੁਰ, ਤਾਂ ਇੱਧਰ ਨੂੰ ਇਹਦੇ ਲੈਂਸ ਸਿੱਧੇ ਆ ਇਹਦੇ।
ਨੇੜੇ ਆ।
ਹਾਂ, ਤੇ ਮੇਰਾ ਪਿੰਡ ਹੈ ਉਹ ਸਾਹਮਣੇ।
ਆ ਸਾਹਮਣੇ ਆ। 2 ਕਿੱਲੇ ਛੱਡ ਕੇ ਇਹਦਾ ਘਰ ਆ ਜਾਂਦਾ ਏ।
ਸੜਕ ਪੱਤੇ।
ਅੱਛਾ ਜਿਹਾ ਘਰ ਆ।
ਇੱਥੇ ਹੀ ਸਾਹ ਸੁੱਕੇ ਤੇ ਜਾਨਾਂ ਦੀ ਟੁੱਟੀ ਤੀ।
ਉਹ ਵੀ ਅੜਦਾ ਬਿੱਟੂ ਘੋੜਾ।
ਉਹ ਸਾਰੇ ਹੀ ਅੜੇ ਆ ਬਾਈ।
ਇਹ ਤਾਂ ਹੀ ਸਾਲੇ ਐਂਡ 'ਚ ਲਾਉਂਦੇ ਜਿਹੜੇ ਅੜਦੇ ਆ। ਅਜੇ ਹੋਰ ਕੁੱਤੇ ਵਾਲੇ ਆਉਣੇ ਨੇ ਜਿਹੜੇ ਤੀਏ ਰਾਊਂਡ 'ਚ ਆਉਣੇ ਆ, ਉਹ ਜਮਾਂ 'ਚ ਕੁੱਤੇ ਵਾਲੇ ਹੁੰਦੇ ਆ।
ਉਤਰ ਗਿਆ ਬਾਈ।
ਦੋ ਵਾਰ ਉਤਰ ਲਿਆ ਬੰਦਾ ਉੱਪਰ ਤੇ।
ਫੇਰ ਮੂੰਹ ਜਿਹਾ ਬਣਾ ਕੇ ਆਏਗਾ ਕਿ ਸਿੱਧੀ ਚਾਲ ਜੀ ਬਣਾ ਕੇ।
ਹਾਂ, ਚੱਲਦੇ ਚੱਲਦੇ ਪਰੇ ਚੜੂਗਾ।
ਉਹਨੇ ਕਿਹਾ ਕੀ ਓਏ? ਹੈਂ? ਸੁਣਿਆ ਤਾਂ ਨਹੀਂ ਭੈਣ।
ਸਾਈਡ ਨੂੰ ਜਾ ਰਹੀ ਬਹੁਤ। ਤੇ ਜਮਾਂ ਹੀ ਸਾਈਡੇ ਸਾਈਡ ਲੰਘ ਗਈ। ਨਹੀਂ, ਇਹ ਤਾਂ ਬਹੁਤ ਟਾਈਮ ਲਏਗੀ।
ਦੇਖੋ ਕਿੰਨਾ ਟਾਈਮ ਹੋ ਗਿਆ।
ਲੈ ਲੈ, ਬੱਲੇ ਬੱਲੇ। ਇਹ ਸਭ ਤੋਂ ਪਿੱਛੇ ਤੇ ਆਈ ਹੈ ਪਹਿਲੇ ਨੰਬਰ ਤੇ।
ਪਹਿਲੇ ਕਾਫੀ ਲੰਬਾ ਲੈ ਗਈ।
ਉਹਨੇ ਲਾਇਆ ਤਾਂ 2684, ਉਹਦਾ 27 ਵਾਲੀ। ਤਾਂ ਬਹੁਤ ਟਾਈਮ ਸਾਈਡ ਹੀ ਬਹੁਤ ਮਾਰ ਗਈ। ਇੱਕ ਹੋਰ ਆ ਗਈ ਓਏ, ਖੜ ਜਾ। ਹਾਂ।
ਇਹ ਤਾਂ 32 ਬੁੱਤੀ ਤੇ ਲੱਗਦੀ ਵੀਰੇ।
ਨਹੀਂ।
ਇਹ ਤਾਂ 32।
ਹਾਂ, ਹੌਲੀ ਹੈ ਵੀ।
ਇਹ ਤਾਂ ਬਹੁਤ ਸਾਈਡ ਦੱਬਦੀ ਆ।
ਸਾਈਡ ਹੋ ਜਾ, ਸਾਈਡ। ਨਹੀਂ।
ਇਹ ਤਾਂ 32, 35। ਢੂਈ ਢੂਈ ਤਾਂ ਲਾ ਕਰਤੀ ਥੋੜੀ ਉਹਦੀ ਬਾਹਰ ਕੱਢ।
35 ਵਾਲੀ ਤੇਰੀ ਗੱਲ ਸੱਚੀ ਹੋ ਗਈ। 35 ਜਿਹੜਾ ਮਰਜ਼ੀ ਦਾ, 35 ਪੁਆਇੰਟ ਆ ਗਿਆ। ਆ ਚੱਲੀਏ ਅਮਨ, ਉਹ ਅੱਗੇ ਚੱਲਦੇ ਆਪਾਂ। ਚੱਲ ਫਿਰ ਚੱਲ।
ਸਮਾਂ ਬਾਈ 24 ਸੈਕਿੰਡ 38 ਪੁਆਇੰਟ ਕਰ ਗਈ ਬਈ।
ਸਭ ਤੋਂ ਪਹਿਲਾਂ ਆ ਗਿਆ ਇਹ, ਸਭ ਤੋਂ ਪਹਿਲੇ ਨੰਬਰ ਪਰ ਆਇਆ ਇਹ।
38 ਪੁਆਇੰਟ ਸਮਾਂ ਕਰ ਗਈ।
ਇਹ ਕਰੂਗੀ ਬਾਈ, ਵੱਟ ਕੱਢੂਗੀ। ਆਹ ਸਪੈਸ਼ਲ ਆਏ ਬੰਦੇ ਤੇ ਰੋਪੜ ਦੇਖਣ, ਰੋਪੜ ਤੇ ਦੇਖਣ ਆਏ ਵੇ।
ਲੰਘੋ ਜੀ, ਪਹਿਲੀ ਜੋੜ ਭੱਜ ਚੁੱਕੀ ਹੈ।
ਲੈ ਵੀ, ਹੁਣ ਘੋੜੇ ਵਾਪਸ ਜਾਊਂਗੇ ਉੱਧਰ ਨੂੰ। ਨਹੀਂ, ਨਹੀਂ, ਉਹ ਲਾਉਣ ਲੱਗਿਆ ਤਾ, ਉਹ ਲੱਗੀ ਨਹੀਂ, ਆਵਾਜ਼ ਘੱਟ ਤੀ।
ਸਾਨੂੰ ਬਚਾਓ, ਕੈਮਰਾ ਬਚਾਓ। ਨਾ ਬਚਾਤਾ ਹੈਂ? ਆ ਕਸਮ ਸਾਲਾ ਹੱਥ ਆ ਕਰਦੀ ਦੇਣੀ ਸੀ ਮੁੰਡੇ ਦੀਆਂ।
ਆਹ ਪਿੱਛੇ ਵਾਲਾ ਘੋੜਾ ਜ਼ਖਮੀ ਹੈ ਲੱਤ ਤੇ।
ਸਾਡੇ ਪਿੰਡ ਆ ਕੇ, ਜਿਹੜਾ ਬਾੜਾ ਪਿੰਡ, ਉੱਥੇ ਬਾੜੀ ਬਣਾਈ।
ਇਹ ਹੋਲੇ ਮਹੱਲੇ ਵਾਲੇ ਲੱਗਦੇ ਮੈਨੂੰ ਇਹ।
ਉਹੀ, ਉਹੀ, ਉਹੀ।
ਇੱਧਰ ਚਾਰ ਜਾਇਆ ਕਰਦੇ ਤੇ ਜਿੱਥੇ ਸਾਡਾ ਪਿੰਡ।
ਤਾਂ ਕੱਲ੍ਹ ਲੈ ਕੇ ਗਿਆ ਬਾਈ ਇੱਕ ਟਰੱਕ, ਉਹਦੇ ਵਿੱਚ, ਉਹਦੇ ਪਿੱਛੇ ਇੱਕ ਹੋਰ ਪਾਇਆ ਬੜਾ ਜਿਹਾ।
ਹੋਲੇ ਮਹੱਲੇ ਨੂੰ ਗਿਆ ਤਾਂ ਮੈਂ, ਗੱਭੇ ਖੜ ਗਿਆ ਗਰਾਊਂਡ ਦੇ ਸਾਹਮਣੇ ਤੇ ਕਿੱਲਾ ਪਟਾਈ ਹੋ ਰਹੀ ਤੀ, ਉੱਧਰ ਵੀ ਘੋੜਾ, ਉੱਧਰ ਵੀ ਘੋੜਾ। ਗਿਰਦੇ ਤਾਂ ਉੱਥੇ ਬਹੁਤ ਏ, ਪੰਜ ਸੱਤ ਜਣੇ ਲੰਦਾ ਤਾ ਉਹ ਬਾਬਾ। ਉੱਥੇ ਰੱਬ ਰੱਬ ਕਰਕੇ ਨਿਕਲਿਆ ਮੈਂ ਉੱਥੇ ਤੇ।
ਫੜ ਲਾ। ਹਾਂ।
ਧੰਨਵਾਦ, ਇਹ ਰਾਜ ਹੈ ਧਮੋਟ ਵਾਲਾ ਮੁੰਡਾ। ਘੋੜਿਆਂ ਪਰ ਵੀ ਹੈ, ਬਲਦਾਂ ਪਰ ਵੀ ਹੈ, ਕੁੱਤਿਆਂ ਪਰ ਵੀ ਹੈ।
ਮੜਕ ਦੇਖ ਲੈ ਘੋੜੇ ਮੜਕ।
ਮੱਤ ਮਾਰਤੀ ਬੜਿਆਂ ਬੜਿਆਂ ਦੀ। ਜਾਦੂਗਰੀ ਦਾ ਇਹਨੂੰ ਰੂਪ ਕਿਹਾ ਹੈ ਹੁਸਨ ਨੂੰ ਵੀ ਜਾਦੂਗਰ ਹੈ ਇੱਕ। ਜਾਦੂਗਰੀ ਦਾ ਰੂਪ ਹੁਸਨ ਲੋਕੋ, ਜਿਹਦੀ ਚਾਹੁੰਦਾ ਮੱਤ ਮਾਰ ਦਿੰਦਾ। ਉੱਤੋਂ ਹੁਸਨ ਦਾ ਨਾਜ਼ ਰੱਖਣਾ, ਕੱਟ ਬੰਦੇ ਨੂੰ ਬਿਨਾਂ ਤਲਵਾਰ ਦਿੰਦਾ। ਸ਼ੇਰ ਨਾਲੋਂ ਕਸੂਤੀ ਹੈ ਝਾਟੇ ਦੀ, ਜ਼ਾਲਮ ਸੁੱਕਾ ਨਹੀਂ ਇਹ ਸ਼ਿਕਾਰ ਦਿੰਦਾ।
ਦਲੱਤੇ ਮਾਰਦਾ।
ਸੁੱਕਾ ਨਹੀਂ ਜਾਂਦਾ ਤੇਰਾ ਹੁਸਨ ਹੈ। ਬੁਰੀ ਚੀਜ਼ ਹੈ।
ਆਹ ਦੇਖ, ਆਹ ਲੱਗਦੀ ਫੁਰਤੀ।
ਪਰਚੀਆਂ ਦੇ ਕੇ ਜਾਓ, ਆਪਣੀਆਂ ਪਰਚੀਆਂ ਲੈ ਕੇ ਜਾਓ। ਜਿਨ੍ਹਾਂ ਨੇ ਉੱਧਰ ਦੇ ਭਜਾਉਣੇ ਆ, ਆਪਣੀ ਪਰਚੀ ਕੋਲ ਰੱਖਿਓ। ਜਿਨ੍ਹਾਂ ਨੇ ਭੱਜਣੇ, ਉਹ ਵੀਰ ਬਣ ਕੇ ਸਾਡੇ ਕੋਲ ਪਹੁੰਚਾ ਦਿਓ। ਛੋਟੇ ਭਾਈ ਪਹੁੰਚਾ ਦਿਓ ਉੱਧਰ, ਤਾਂ ਕਿ ਰਿਜ਼ਲਟ ਨਾਲ ਦੀ ਨਾਲ ਮੈਂ ਤਿਆਰ ਕਰ ਦਵਾਂ। ਕੋਈ 25 ਘੋੜੀਆਂ ਨੂੰ ਇਨਾਮ ਦੇਣੇ, ਫਿਰ ਰਿਜ਼ਲਟ ਬਣਾ ਲਓ।
ਨਹੀਂ।
ਹੌਲੀ ਆ ਬਾਈ।
ਅਪ 27 ਸੈਕਿੰਡ 29 ਪੁਆਇੰਟ ਹੈ ਜੀ, 27 29।
ਹੈਂ?
30 ਪਰ ਆਇਆ ਤਾ ਪਹਿਲਾਂ ਇਹ।
30 ਪਰ? ਫਿਰ ਘੋੜੀ ਦਾ ਫਰਕ ਹੈ ਨਾ, ਖੁਰਾਕ ਦਾ, ਜਿਵੇਂ ਸਟੈਮਿਨਾ ਹੈ, ਉਹ ਚੀਜ਼ ਦਾ ਫਰਕ ਹੈ, ਨਸਲ ਦਾ ਫਰਕ ਹੈ।
ਭਾਈ ਪਰਿਵਾਰ ਦਾ ਧੰਨਵਾਦ ਕਰਦੇ ਹਾਂ।
ਉਹ ਚੱਲਦੀ ਆ ਤੇਜ਼, ਮਾੜਾ ਜਿਹਾ ਅੜਦਾ ਉਹਦਾ।
ਸ਼ਾਦੀਆਂ ਕਰੀਆਂ।
ਉਹ ਬਚ ਗਿਆ ਬੂਟਾ।